ਵੇਰ ਨਾਲ ਰੇਸ ਮੇ ਕੋ ਰਾ ਕਿਹੜਾ ਪਿੰਡ ਆ ਤੁਹਾਡਾ ਇਹ ਪੀਰਤਲਾ ਤੇ ਕੀ ਗੱਲ ਹੋਈ ਰਾਤ ਕੀ ਦੇਖਿਆ ਤੁਸੀਂ ਅਸੀਂ ਆ ਹੀ ਵੇਖਿਆ ਸੀਗਾ ਜਾਜ ਵੇਖਿਆ ਸੀਗਾ ਜਾਜ ਛੱਡਦਾ ਵੇਖਿਆ ਸੀ ਇੱਥੇ ਡਿੱਗਿਆ ਵਿਆ ਕਿਸ ਤਰ੍ਹਾਂ ਉਹਨਾਂ ਦੇਖਿਆ ਤੂੰ ਪੀ ਸੀਗਾ ਇਹ ਪਤਾ ਲੱਗਿਆ ਕੋਈ ਕੋਈ ਨਹੀਂ ਪਤਾ ਲੱਗਿਆ ਮੈਂ ਜਗਜੀਤ ਸਿੰਘ ਬਸਤੀ ਨੰਬਰ 4 ਦਾ ਪੰਚਾਇਤ ਮੈਂਬਰ ਜੀ ਰਾਤ ਪੌਣੇ 11 ਵਜੇ ਤਾਂ ਤੋਂ ਡਰੋਨ ਆਏ 2-3 ਇੱਕ ਡਰੋਨ ਡਿੱਗ ਕੇ ਪਟਾਕਾ ਪੈ ਕੇ ਬਹੁਤ ਵੱਡਾ ਸ਼ੀਸ਼ੇ ਹਿੱਲ ਗਏ ਮਕਾਨ ਹਿੱਲ ਗਏ ਉਸ ਦਾ ਕਰਕੇ ਪਟਾਕਾ ਪੈ ਕੇ ਇੱਕ ਸਾਡੇ ਘਰਾਂ ਦੇ ਕੋਲੇ ਇੱਥੇ ਸਿਰਫ 100 ਮੀਟਰ ਤੇ ਹੀ ਇੱਕ ਡਰੋਨ ਜਿਹਾ ਬੰਬ ਜਿਹਾ ਪੁਰਜਾ ਡਿੱਗਿਆ ਜੋ ਕਿ ਉਸ ਤੋਂ ਬਾਅਦ ਪੁਲਿਸ ਨੂੰ ਸੂਚਿਤ ਕੀਤਾ ਗਿਆ ਪੁਲਿਸ ਆਈ ਤਾਂ ਉਦੋਂ ਬਾਅਦ ਬੰਬ ਵਾਲੇ ਆਏ ਬੰਬ ਵਾਲਿਆਂ ਨੇ ਉਹਨਾਂ ਨੇ ਚੈੱਕ ਕੀਤਾ ਉਹ ਕਹਿੰਦੇ ਬਹੁਤ ਵੱਡਾ ਖਤਰਨਾਕ ਸੀ ਜੇ ਫਟ ਜਾਂਦਾ ਪਰ ਰਾਸਤੇ ਵਿੱਚ ਹੀ ਇਹ ਦਾ ਪਟਾਕਾ ਪੈ ਗਿਆ ਬੰਬ ਦਿਖੋ ਜਿਹੜਾ ਰਸਤੇ 'ਚ ਹੀ ਹੋ ਗਿਆ ਸੀ ਰਾਸ ਉਹਨਾਂ ਦੇ ਕਹਿਣ ਮੁਤਾਬਕ ਰਾਸਤੇ 'ਚ ਹੀ ਹੋ ਗਿਆ ਸੀ ਕਿਤੇ ਜੀ ਹਾਂ ਜੀ ਮਾਤਾ ਕੀ ਨਾਮ ਹੈਗਾ ਸੁਖਦੇਵ ਦਾ ਕਿਹੜਾ ਪਿੰਡ ਹੈ ਆਈ ਬੀੜਤ ਲਈ ਬਲ ਕੀ ਦੇਖਿਆ ਫਿਰ ਰਾਤ ਠੀਕ ਹੋ ਗਿਆ ਬਾ ਸੋਹੀ ਆਉਂਦਾ ਦੇਖਿਆ ਜੀ ਜਦੋਂ ਅਸੀਂ ਸਾਰੇ ਬੱਚੇ ਵੀ ਡਰ ਕੇ ਅਸੀਂ ਵੀ ਡਰ ਗਏ ਤੇ ਐਂ ਅੱਗ ਨਿਕਲਦੀ ਜਦੋਂ ਅਸੀਂ ਆਖਿਆ ਵੀ ਸਾਡੇ ਵੀ ਘਰੇ ਹੀ ਨਿਕੂਗਾ ਸਨ ਥੋੜਾ ਹੀ ਰਿਹਾ ਘਰ ਦਾ ਤੇ ਹੱਲ ਕੇ ਮਕਾਨ ਅਸੀਂ ਅੰਦਰ ਪੈਸਾ ਦਾ ਵਾਧਾ ਉੱਠ ਕੇ ਬਾਹਰ ਆਏ ਤੇ ਫਿਰ ਜਦੋਂ ਇੱਥੇ ਡਿੱਗਿਆ ਪੂਰਾ ਦਿਮਾਕਾ ਪਿਆ ਤੇ ਮੋਟੋ ਆ ਪਟਿਆ ਗਿਆ ਤੇ ਫੇਰ ਅਸੀਂ ਬਾਹਰ ਨਿਕਲੇ ਜਦੋਂ ਤੇ ਬਾਹਰ ਉਹਦੇ ਵਿੱਚੋਂ ਅੱਗ ਨਿਕਲੀ ਗਈ ਆ ਵਾਹ ਵਾਹ ਪੰਜ ਚਾਰ ਮਿੰਟ ਤੇ ਸਾਨੂੰ ਐ ਸੀਗਾ ਵੀ ਇਹ ਚੱਲੂਗਾ ਵੀ ਪੜਾਕੇ ਵਾਂਗੂ ਤੇ ਫੇਰ ਅਸੀਂ ਬੱਸ ਇੱਥੇ ਦੇਖੀ ਗਏ ਖੜੇ ਤੇ ਫੇਰ ਉਹ ਹਟ ਗਈ ਜਦੋਂ ਅੱਗ ਚ ਨਿਕਲਣੋਂ ਫੇਰ ਪੁਲਸ ਵਾਲਿਆਂ ਨੂੰ ਫੋਨ ਕਰਿਆ ਫੇਰ ਪੁਲਸ ਵਾਲੇ ਆਏ ਉਹ ਵੀ ਸਾਨੂੰ ਨੇੜੇ ਨਹੀਂ ਹੋਣ ਦਿੱਤੇ ਕਿਸੇ ਨੂੰ ਵੀ ਹੋਰ ਵੀ ਸਾਰੇ ਇਧਰੋਂ ਵੀ 4 ਨੰਬਰ ਵਸਤੀ ਜੋ ਸਾਰੇ ਉਧਰੋਂ 5 ਨੰਬਰ ਚੋਂ ਸਾਰੇ ਆ ਗਏ ਤੇ ਅਸੀਂ ਵੀ ਇੱਥੇ ਖੜੇ ਰਹੇ ਵਾਰ ਫੇਰ ਅਸੀਂ ਬਸ ਕੋਸ ਨਹੀਂ ਹੋਰ ਉਦੋਂ ਬਾਅਦ ਹੀ ਹਟ ਗਈ ਫੇਰ ਇਥੋਂ ਪੁਲਿਸ ਵਾਲਿਆਂ ਨੂੰ ਫੋਨ ਕਰਿਆ ਫੇਰ ਪੁਲਿਸ ਵਾਲੇ ਆਏ ਫੇਰ ਪੁਲਿਸ ਵਾਲਿਆਂ ਨੇ ਸਾਰਿਆਂ ਨੂੰ ਸਾਨੂੰ ਉਥੇ ਨੇੜੇ ਨਹੀਂ ਜਾਣ ਦਿੱਤੇ ਡਰ ਮਾਤਾ ਕਿੰਨਾ ਕੰਮ ਡਰ ਬਹੁਤ ਲੱਗਿਆਈ ਇਹਦਾ ਸਾਰੀ ਰਾਤ ਨੀਂਦ ਨਹੀਂ ਆਈ ਬੱਚੇ ਨਹੀਂ ਸੁੱਤੇਗੇ ਕੰਮੀ ਗਏ ਕੁੜੀ ਦਾ ਇੱਕ ਦਾ ਸਾਡੀ ਤਾਂ ਆਏ ਹੋਗਾ ਵੀ ਦਿਲ ਹੱਲੂਗਾ ਦਾ ਤਾਂ ਉਹਦਾ ਦਿਮਾਗ ਹੀ ਹੋਗਾ ਹੈ ਕਿ 9-10 ਸਾਲ ਉਹਨੇ ਸਾਨੂੰ ਸੌਣ ਨਹੀਂ ਦਿੱਤੇ ਸਾਰੀ ਰਾਤ ਤੇ ਆਪ ਨੂੰ ਵੀ ਨੀਂਦ ਆਈ ਆਪ ਵੀ ਬਸ ਐ ਬੈਠੇ ਰਹੇ ਤੇ ਲੱਗੀ ਕਿ ਅੰਦਰ ਚਾਰੀ ਲੱਗੀ ਗਿਆ ਅੰਦਰ ਮਿਥਮਾਕਾ ਹੋਊਗਾ ਮੁੜ ਕੇ ਫਿਰ ਜਦੋਂ ਸਾਰੀ ਬਸਤੀ ਆ ਗਈ ਇਕੱਠੀ ਹੋ ਗਈ ਤੇ ਪੁਲਿਸ ਵਾਲੇ ਆ ਗਏ ਤੇ ਫਿਰ ਪੁਲਿਸ ਵਾਲਿਆਂ ਨੇ ਸਾਰਿਆਂ ਨੂੰ ਪਰ੍ਹਾਂ ਕਰ ਦਿੱਤੇ ਤੇ ਫਿਰ ਦੁਬਾਰੇ ਉਹ ਕਹਿੰਦੇ ਵੀ ਸਾਡਾ ਪਹਿਰਾ ਇੱਥੇ ਪੁਲਿਸ ਵਾਲੇ ਆ ਦੇ ਮੇਰਾ ਨਾਮ ਪ੍ਰਕਾਸ਼ ਕੌਰ ਹੈ ਮੈਂ ਵੀਰਤਲਾ ਦੇ ਰਹਿਣ ਵਾਲੀਆਂ ਜੀ ਕੀ ਹੋਇਆ ਰਾਤ ਕੀ ਰਾਤ ਪੌਣ ਇੱਕ 11 ਵਜੇ ਤਾਂ ਤੋਂ ਇੱਕ ਫਲੈਟ ਆਈ ਪੂਰੇ ਜੋਰ ਦੇ ਧਮਾਕੇ ਹੋਏ ਦੋ ਤਿੰਨ ਦੋ ਤਿੰਨ ਧਮਾਕਾ ਹੋਇਆ ਸੀ ਉੱਠ ਕੇ ਬਾਹਰ ਆਏ ਜਦੋਂ ਤੇ ਸਾਡੇ ਘਰ ਦੇ ਬਿਲਕੁਲ ਕੋਲ ਆ ਕੇ ਜਦੋਂ ਗਿਰਿਆ ਸੀ ਸਾਨੂੰ ਬਹੁਤ ਡਰ ਲੱਗਿਆ ਸਾਡੇ ਬੱਚੇ ਵੀ ਬਹੁਤ ਡਰੇ ਸਾਰਾ ਮਕਾਨ ਹੱਲ ਲੱਗਿਆ ਥਾ ਸੀ ਸੀਰੇ ਸੀਸੇ ਹੱਲ ਗਏ ਅਸੀਂ ਸਾਰੇ ਬਾਹਰ ਆ ਗਏ ਸਾਰੇ ਕਲੇ ਮਹੱਲੇ ਦੇ ਸਾਰੇ ਹਾਂ ਜੀ ਹਾਂ ਖਤਰਾ ਸੀਗਾ ਹਾਂ ਜੀ ਹੁਣ ਵੀ ਸਾਨੂੰ ਬਹੁਤ ਡਰ ਲੱਗ ਰਿਹਾ ਹੈ ਹੁਣ ਵੀ ਖਲਾਫ ਸੀ ਉਸ ਟਾਈਮ ਵੀ ਲੱਗ ਰਿਹਾ ਸੀ ਬਹੁਤ ਪੈੜਾ ਹਲਾਕ ਹੋਇਆ ਸੀ ਬਹੁਤ ਡਰ ਲੱਗਿਆ ਬੱਚੋ ਬੱਚੀ ਸਾਡੇ ਸਾਰੇ ਕੰਮ ਰਹੇ ਸੀ ਬੱਚੋ ਬੱਚੀ ਛੋਟੇ ਛੋਟੇ ਬੱਚੇ ਸਾਰੇ ਡਰ ਡਰ ਕੇ ਬਾਹਰ ਪੱਜ ਗਏ ਘਰੋਂ ਤੋਂ ਕਿੰਨੀ ਕੀ ਦੂਰੀ ਤੇ ਹੈ ਦਰਾਂ ਤੋਂ ਬਿਲਕੁਲ ਨਹੀਂ ਠੀਕ ਹੈ ਜੀ 100 ਮੀਟਰ ਦੀ ਦੂਰੀ ਤੇ ਹੈ ਥੋੜੇ ਜਿ ਮਲਟੀ ਰਾਤ ਨੂੰ ਵੀ ਧਮਾਕਾ ਹੋਇਆ ਜਦੋਂ ਸਾਰੇ ਹਾਂਜੀ ਘਰ ਵੀਰਪਾਲ ਜੀ ਕਿਹੜਾ ਪਿੰਡ ਹੈ ਵੀਰਪਾਲ ਬਸਤੀ ਨੰਬਰ 4 ਜੀ ਕੀ ਗੱਲ ਹੋ ਜਾਂਦਾ ਰਾਤ ਇਹ ਜਦੋਂ ਬੰਬ ਜਿਆ ਦੇਖਿਆ ਜੀ ਸਾਰੇ ਡਰ ਕੇ ਜਵਾਕ ਵੀ ਡਰ ਕੇ ਸ਼ੀਸ਼ੇ ਸਾਰੇ ਹੱਲ ਗਏ ਸੀ ਇੱਕੇ ਦਾ ਮਲੈਟ ਵੀ ਚਲੀ ਗਈ ਸੀ ਸਾਰਾ ਕੁਝ ਬਹੁਤ ਡਰ ਸੀ ਸਾਰੇ ਨੂੰ ਦੱਸੀ ਬਹੁਤ ਬੜਾ ਮੌਕਾ ਸਾਰੇ ਬੱਚੇ ਡਰ ਗਏ ਹਜੇ ਵੀ ਕੰਬੀ ਆ ਰਹੇ ਹੈ ਬੱਚੇ ਲੱਗਦਾ ਵੀ ਫੌਜ ਦੇ ਬਹੁਤ ਵੱਡੇ ਖਾਂਜਾਪੇ ਜਿਹੜਾ ਇਹਨੂੰ ਉੱਤੇ ਇਹ ਖਤਮ ਕਰਦਾ ਹੈ ਜੇ ਜੇਹੀ ਆਪਣਾ ਹੀਰਾ ਟਿਕਾ ਤਾਂ ਬਹੁਤ ਵੱਡਾ ਹਾਂਜੀ ਬੱਚਿਆਂ ਦਾ ਸਾਰਾ ਆਪ ਦਾ ਸੀ ਆਪ ਹੀ ਨਹੀਂ ਸੁੱਤੇ ਜੀ ਕੰਬੀ ਆ ਰਹੇ ਆ ਸਾਰੀ ਰਾਤ ਦੇ ਸਾਰੀ ਰਾਤ ਹੀ ਬਹਿ ਕੇ ਗੱਡੀ ਠੀਕ ਹੈ ਕੋਲ ਦੇਖੋ ਹਾਂਜੀ ਕੀ ਨਾਮ ਹੈ ਤੁਹਾਡਾ ਅੰਗਰੇਜ਼ ਸਿੰਘ ਹੈ ਜੀ ਕਿਹੜੀ ਵਸਤੀ ਆਹੀ ਘਰ ਚਾਰ ਨੰਬਰ ਵਾਸੀ ਦਾ ਕੀ ਹੋਇਆ ਕੀ ਰਾਤ ਨੂੰ ਰਾਤ ਇਹ ਤਾਂ ਤਾਹਾਂ ਤੋਂ ਆਇਆਗਾ ਤੇ ਮੈਂ ਉਹ ਦੂਜੇ ਮੁੰਡਾ ਨਾਲ ਵੀ ਮੈਂ ਹੌਟ ਖੜ ਦਵਾ ਦਾਬ ਮਗਿਆ ਤੇ ਇਹ ਉੱਤੇ ਡਿੱਗੂਗਾ ਤੇ ਉਹ ਦਵਾ ਦਾਬ ਕੇ ਤੇ ਜਵਾਕਾਂ ਨੂੰ ਕਹਿੰਦਾ ਬਾਹਰ ਨਿਕਲੋ ਅੰਦਰ ਹੋਈ ਸਾਡੇ ਬਾਦ ਦਾ ਵੀ ਕੁੱਤੀ ਆ ਗਿਆ ਜਮ ਜਵਾਰੀ ਵਾਵਾ ਕੁਦਰਤੀ ਗਾਂ ਜਾਵੜਿਆ ਚਲੋ ਬਚ ਕੇ ਪਰਮਾਤਮਾ ਦੇ ਕੱਖ ਤੇ ਤੁਮ ਅੱਕਾ ਦਾ ਪੂਰਾ ਤਗੜਾ ਹੀ ਪਿਆ ਸੀ ਕੁਸ਼ੀਸ਼ੇਸ ਵੀ ਹਲ ਗਈ ਤੇ ਕਬਿ ਕੈਸੀ ਆਏ ਤਾਂ ਹਿੱਲੇ ਆ ਜੀ ਖੁੱਲੇ ਆ ਬਾਹਰ ਅੱਛਾ ਉਸ ਤੋਂ ਬਾਅਦ ਕਿੰਨੇ ਕਿੰਨੇ ਮਜ਼ਾਇਲਾ ਨਿਕਲੇਗੇ ਤਿੰਨ ਕ ਗਈਆਂ ਜੀ ਗਾਂ ਨੂੰ ਤੀਜੀ ਆ ਨਾ ਤਿੰਨੇ ਇਹਦੇ ਸਣੇ ਸੀ ਦੋ ਗਾਂ ਟੱਪ ਗਿਆ ਇੱਕ ਏ ਆਏ ਨਹੀਂ ਪਤਾ ਵੀ ਗਾਂ ਕਿੱਥੇ ਜਾ ਕੇ ਡੇ ਡਰ ਹੁਣ ਕਿੰਨਾ ਕੁ ਲੱਗ ਰਿਹਾ ਮਾਹੌਲ ਦਾ ਡਰ ਤਾਂ ਹੁਣ ਹੈਗਾ ਹੀ ਆ ਨਾ ਜਾਣੇ ਕਿਸੇ ਜਵਾਕ ਚੱਲੇ ਦਾ ਜਾ ਉਹਦਾ ਨਕਰਾਨ ਹੋ ਜਾ ਡਰਤਾ ਹੈ ਵੀ ਲੱਗਦਾ ਸਹੀ ਟਾਈਮ ਦੇ ਉੱਤੇ ਸਾਹ ਦੇਣਾ ਵੀ ਬਹੁਤ ਜਵਾਕ ਆ ਇਹ ਤਾਂ ਹਾਂ ਹੀ ਮਤਲਬ ਖਤਮੀ ਕਰਤੇ ਸੀ ਤਾਂ ਇਹ ਤਾਂ ਖੋਖਾ ਆਇਆ ਇਹਦੇ ਆਗ ਲਾਟਾਂ ਨਿਕਲੀਆਂ ਇਹ ਤਾਂ ਬਹੁਤ ਉੱਚੀਆਂ ਉੱਚੀਆਂ ਕਿਸ ਤਰ੍ਹਾਂ ਦੇਖਦੇ ਹੋ ਭਾਰਤੀ ਸੈਨਾ ਦੇ ਚੜੇ ਨੇ ਇਹਨੇ ਵਧੀਆ ਭਾਰਤੀ ਸੈਨਾ ਨੇ ਮੂੰਹ ਤੋੜ ਕੇ ਜਵਾਬ ਦਿੱਤਾ ਉਹਨਾਂ ਨੂੰ ਲੱਗਦਾ ਵੀ ਜੇ ਬਾਈਟਨ ਦੇ ਥੱਲੇ ਆ ਕੇ ਫੜਦਾ ਤਾਂ ਬਹੁਤ ਸਾਰਾ ਫੇਰ ਤਾਂ ਇਹ ਨੇੜੇ ਨੇੜੇ ਸੁਭਾ ਬਣਾ ਦਿੰਦਾ 5-4 ਕਿਲੋਮੀਟਰ ਦਾ ਇੰਨੇ ਕਿਤੇ ਜਾਂਦਾ